ਲੋਕ ਸਭਾ ਚੋਣਾਂ ਦੇ ਵਿਚਾਲੇ Akali Dal ਨੂੰ ਵੱਡਾ ਝਟਕਾ, ਪਵਨ ਕੁਮਾਰ ਟੀਨੂੰ ਆਪ ਦੇ ਵਿੱਚ ਹੋਏ ਸ਼ਾਮਲ। ਸੀਐਮ ਮਾਨ ਨੇ ਪਾਰਟੀ ਦੇ ਵਿੱਚ ਕਰਵਾਈ ਜੁਆਇਨਿੰਗ। ਕੱਲ 2 ਹੋਰ ਉਮੀਦਵਾਰਾਂ ਦਾ ਐਲਾਨ ਕਰੇਗੀ ਆਪ। ਜਲੰਧਰ ਤੋਂ ਪਵਨ ਕੁਮਾਰ ਟੀਨੂੰ ਦੀ ਟਿਕਟ ਫਾਈਨਲ, ਤਾਂ ਲੁਧਿਆਣਾ ਤੋਂ ਮੌਜੂਦਾ ਵਿਧਾਇਕ ਨੂੰ ਮਿਲ ਸਕਦਾ ਹੈ ਮੌਕਾ। ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਨੇ ਜਾਰੀ ਕੀਤਾ ਸੰਕਲਪ ਪੱਤਰ। ਮਹਿਲਾਵਾਂ, ਗਰੀਬਾਂ ਤੇ ਨੌਜਵਾਨਾਂ ਦੇ ਲਈ ਕਈ ਗਰੰਟੀਆਂ ਦਾ ਐਲਾਨ। 70 ਸਾਲ ਤੋਂ ਜ਼ਿਆਦਾ ਉਮਰ ਦੇ ਬਜ਼ੁਰਗਾਂ ਦੇ ਲਈ ਆਯੁਸ਼ਮਾਨ ਯੋਜਨਾ, UCC ਤੋਂ ਲੈ ਕੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਵਾਅਦਾ। ਬੀਜੇਪੀ ਦੇ ਮੈਨੀਫੈਸਟੋ ਤੇ ਵਿਰੋਧੀਆਂ ਦਾ ਹਮਲਾ। ਰਾਹੁਲ ਬੋਲੇ, ਸੰਕਲਪ ਪੱਤਰ ਤੋਂ ਮਹਿੰਗਾਈ ਤੇ ਬੇਰੁਜ਼ਗਾਰੀ ਗਾਇਬ, ਅਹਿਮ ਮੁੱਦਿਆਂ ਤੇ ਚਰਚਾ ਨਹੀਂ ਕਰਨਾ ਚਾਹੁੰਦੀ ਭਾਜਪਾ। ਤਾਂ ਆਪ ਨੇ ਪੀਐਮ ਦੀ ਗਰੰਟੀ ਨੂੰ ਦੱਸਿਆ ਸਿਰਫ ਜੁਮਲਾ। Akali Dal ਵੱਲੋਂ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਉਮੀਦਵਾਰ ਬਣਾਉਣ ਤੋਂ ਢੀਂਡਸਾ ਪਰਿਵਾਰ ਨਾਰਾਜ਼, ਕਿਹਾ ਸਾਨੂੰ ਬਿਨਾਂ ਪੁੱਛੇ ਦਿੱਤੀ ਗਈ ਟਿਕਟ, ਪਾਰਟੀ ਨੇ ਨਹੀਂ ਨਿਭਾਇਆ ਆਪਣਾ ਵਾਅਦਾ। ਪੰਜਾਬ 'ਚ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਜਾਰੀ। ਸਮਾਣਾ ਦੇ ਵਿੱਚ ਜਥੇਬੰਦੀਆਂ ਨੇ ਪਰਨੀਤ ਕੌਰ ਦਾ ਕੀਤਾ ਵਿਰੋਧ, ਪੁਲਿਸ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ। ਡਾਕਟਰ ਅੰਬੇਡਕਰ ਜਯੰਤੀ ਮੌਕੇ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੱਲਾ ਬੋਲ, ਸ਼ਹਿਰ ਸ਼ਹਿਰ ਕਰ ਰਹੇ ਨੇ ਪ੍ਰਦਰਸ਼ਨ, ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਜਤਾਇਆ ਜਾ ਰਿਹਾ ਵਿਰੋਧ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਭਰਾ ਨੇ ਲਈ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਦੀ ਜ਼ਿੰਮੇਵਾਰੀ। ਅਨਮੋਲ ਬਿਸ਼ਨੋਈ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕੀਤਾ ਕਬੂਲ। ਅੱਜ ਤੜਕੇ ਗੈਲੈਕਸੀ ਅਪਾਰਟਮੈਂਟ ਦੇ ਬਾਹਰ ਦੋ ਸ਼ੂਟਰਾਂ ਨੇ ਚਲਾਈਆਂ ਸਨ ਗੋਲੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਗੱਲ ਹੋਵੇਗੀ 24 ਦੇ ਚੈਂਪੀਅਨ ਦੀ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਲੋਕ ਸਭਾ ਚੋਣਾਂ ਦੇ ਵਿਚਾਲੇ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਲੱਗਿਆ। Pawan Tinu Akali Dal ਨੂੰ ਅਲਵਿਦਾ ਕਹਿੰਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੀਐਮ ਮਾਨ ਨੇ ਆਪ ਦੇ ਵਿੱਚ ਪਵਨ ਕੁਮਾਰ ਟੀਨੂ ਨੂੰ ਸ਼ਾਮਲ ਕਰਵਾਇਆ। Pawan Tinu ਨੂੰ ਜਲੰਧਰ ਤੋਂ ਆਮ ਆਦਮੀ ਪਾਰਟੀ ਟਿਕਟ ਦੇ ਸਕਦੀ ਹੈ। ਆਦਮਪੁਰ ਤੋਂ ਤੁਹਾਨੂੰ ਦੱਸ ਦਈਏ ਕਿ ਦੋ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ Pawan Tinu. 2012 ਤੇ 2017 ਦੇ ਵਿੱਚ ਦੋ ਵਾਰ ਦੇ ਵਿਧਾਇਕ ਨੇ Akali Dal ਦੇ। 2014 ਦੇ ਵਿੱਚ ਜਲੰਧਰ ਤੋਂ ਲੋਕ ਸਭਾ ਚੋਣ ਵੀ ਲੜੀ, ਹਾਲਾਂਕਿ ਉਸ ਦੌਰਾਨ ਹਾਰ ਦਾ ਸਾਹਮਣਾ ਕਰਨਾ ਪਿਆ। 2022 ਤੋਂ ਫਿਰ Akali Dal ਦੇ ਵੱਲੋਂ ਉਹਨਾਂ ਨੂੰ ਆਦਮਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। 2022 ਦੇ ਵਿੱਚ ਵੀ ਹਾਰ ਗਏ ਤੇ ਜਦੋਂ ਹੁਣ 24 ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਤੇ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਦਾਅ ਖੇਡਿਆ ਗਿਆ। ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰ ਦੇ ਵਿੱਚ ਮੁੱਖ ਮੰਤਰੀ Bhagwant Mann ਤੇ ਪਵਨ ਕੁਮਾਰ ਟੀਨੂ ਨਜ਼ਰ ਆ ਰਹੇ ਨੇ। ਦਰਅਸਲ ਥੋੜਾ ਸਮਾਂ ਪਹਿਲਾਂ ਹੀ ਜਿਹੜੀ ਕਿ ਆਪ ਦੇ ਵਿੱਚ ਇਹ ਵੱਡੀ ਜੁਆਇਨਿੰਗ ਹੋਈ ਹੈ ਤੇ ਪਵਨ ਕੁਮਾਰ ਟੀਨੂ ਨੂੰ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਹੀ ਉਤਾਰਿਆ ਜਾ ਸਕਦਾ ਹੈ। ਆ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਤਸਵੀਰ ਦੇ ਵਿੱਚ ਮੁੱਖ ਮੰਤਰੀ Bhagwant Mann, ਪਵਨ ਕੁਮਾਰ ਟੀਨੂ ਤੇ ਉਹਨਾਂ ਦੇ ਨਾਲ ਸਾਥੀ ਵਰਕਰ ਜਿਹੜੇ ਸਮਰਥਕ ਉਹ ਵੀ ਨਜ਼ਰ ਆ ਰਹੇ ਨੇ। ਦਰਅਸਲ ਥੋੜਾ ਸਮਾਂ ਪਹਿਲਾਂ ਹੀ ਵੱਡੀ ਜੁਆਇਨਿੰਗ ਹੋਈ ਹੈ। ਗੱਲ ਤਿੰਨ ਪਾਰਟੀਆਂ ਦੀ ਕੀਤੀ ਜਾਵੇ ਤਾਂ ਬੀਜੇਪੀ ਦੇ ਉਮੀਦਵਾਰ ਨੇ ਸੁਸ਼ੀਲ ਰਿੰਕੂ, ਕਾਂਗਰਸ ਪਾਰਟੀ ਦੇ ਸੰਭਾਵੀ ਉਮੀਦਵਾਰ ਚਰਨਜੀਤ ਚੰਨੀ ਜੋ ਕਿ ਮੰਨੇ ਜਾ ਰਹੇ ਨੇ, ਤੇ ਪਵਨ ਕੁਮਾਰ ਟੀਨੂ ਦੀ ਟਿਕਟ ਵੀ ਲਗਭਗ ਫਾਈਨਲ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ। ਹਾਲਾਂਕਿ ਹੁਣ ਵੇਖਣਾ ਹੋਵੇਗਾ ਕਿ ਸ਼੍ਰੋਮਣੀ Akali Dal ਦੇ ਵੱਲੋਂ ਕਿਸ ਤੇ ਦਾਅ ਖੇਡਿਆ ਜਾਂਦਾ ਹੈ, ਕਿਸ ਨੂੰ ਜਲੰਧਰ ਦੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ। ਸੋ ਜਲੰਧਰ ਦਾ ਅਖਾੜਾ ਲਗਾਤਾਰ ਭਖਿਆ ਹੋਇਆ ਹੈ। ਸੁਸ਼ੀਲ ਕੁਮਾਰ ਰਿੰਕੂ, ਹਾਲਾਂਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸੀ, ਪਰ ਉਹ ਬੀਜੇਪੀ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਦੀ ਤਲਾਸ਼ ਕੀਤੀ ਜਾ ਰਹੀ ਸੀ ਤੇ ਇਸ ਦੇ ਵਿਚਾਲੇ ਇਹ ਵੱਡਾ ਦਾਅ ਖੇਡਿਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ, ਕਿਉਂਕਿ ਜਲੰਧਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਦਲਿਤ ਵੋਟ ਬੈਂਕ ਹੈ। ਤਾਂ ਪਵਨ ਕੁਮਾਰ ਟੀਨੂ ਵੱਡੇ ਦਲਿਤ ਚਿਹਰੇ ਵਜੋਂ, ਜਿਹੜੇ ਕਿ ਦਲਿਤ ਆਗੂ ਦੇ ਵਜੋਂ ਜਾਣੇ ਜਾਂਦੇ ਨੇ, ਆਦਮਪੁਰ ਦੇ ਹਲਕੇ ਦੇ ਨਾਲ ਜਿਹੜੇ ਕਿ ਤਾਲੁਕ ਰੱਖਦੇ ਨੇ, ਆਦਮਪੁਰ ਤੋਂ ਦੋ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ। ਆਦਮਪੁਰ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤਾਂ ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਹੀ ਇਹ ਹਲਕਾ ਵੀ ਆਉਂਦਾ ਹੈ। ਤਾਂ ਇਸ ਦੇ ਵਿਚਾਲੇ ਇਹ ਵੱਡਾ ਦਾਅ ਆਮ ਆਦਮੀ ਪਾਰਟੀ ਦੇ ਵੱਲੋਂ ਖੇਡਿਆ ਗਿਆ, ਜਿਹੜੀ ਵੱਡੀ ਜੁਆਇਨਿੰਗ ਕਰਵਾਈ ਗਈ ਹੈ। ਤੁਹਾਨੂੰ ਅਲੱਗ-ਅਲੱਗ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰ ਦੇ ਵਿੱਚ ਮੁੱਖ ਮੰਤਰੀ Bhagwant Mann ਨਜ਼ਰ ਆ ਰਹੇ ਨੇ, ਪਵਨ ਕੁਮਾਰ ਟੀਨੂ ਨਜ਼ਰ ਆ ਰਹੇ ਨੇ, ਜਿਹੜੇ ਕਿ ਹੁਣ ਸਾਬਕਾ ਅਕਾਲੀ ਤੇ ਮੌਜੂਦਾ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਆਗੂ ਹੋ ਚੁੱਕੇ ਨੇ ਤੇ ਕੱਲ੍ਹ ਤੱਕ ਜਿਹੜੇ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹੋ ਸਕਦੇ ਨੇ। ਸੋ ਲਗਾਤਾਰ ਦਲ ਬਦਲੀਆਂ ਦਾ ਦੌਰ ਜਾਰੀ ਹੈ। ਪਿਛਲੇ ਦਿਨਾਂ ਦੇ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਅਜਿਹੇ ਵੱਡੇ ਚਿਹਰੇ, ਵੱਡੇ ਆਗੂ ਜਿਹੜੇ ਕਿ ਪਾਰਟੀ ਨਾਲ ਅਲਵਿਦਾ ਕਹਿੰਦੇ ਦੂਜੀ ਪਾਰਟੀ ਦੇ ਵਿੱਚ ਚਲੇ ਗਏ, ਚਾਹੇ ਉਹ ਰਵਨੀਤ ਬਿੱਟੂ ਹੋਣ, ਚਾਹੇ ਉਹ ਪਰਨੀਤ ਕੌਰ ਹੋਣ, ਚਾਹੇ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਹੋਣ, ਇਸ ਤੋਂ ਇਲਾਵਾ ਡਾਕਟਰ ਰਾਜਕੁਮਾਰ ਚੱਬੇਵਾਲ ਹੋਣ। ਲਗਾਤਾਰ ਅਜਿਹੀਆਂ ਦਲ ਬਦਲੀਆਂ ਦਾ ਦੌਰ ਜਾਰੀ ਹੈ ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਜਿਹੜੀ ਕਿ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ ਕਿ ਹੁਣ ਪਵਨ ਕੁਮਾਰ ਟੀਨੂ ਦੇ ਵੱਲੋਂ ਵੀ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿੰਦੇ ਹੋਏ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਪਵਨ ਕੁਮਾਰ ਟੀਨੂ ਜਿਹੜੇ ਕਿ ਜਲੰਧਰ ਲੋਕ ਸਭਾ ਸੀਟ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਸੋ ਮੁਕਾਬਲਾ ਜਲੰਧਰ ਦੇ ਵਿੱਚ ਕਾਫੀ ਦਿਲਚਸਪ ਨਜ਼ਰ ਆ ਰਿਹਾ। ਸਿੱਧੇ ਸਿੱਧੇ ਤੌਰ ਤੇ ਟੱਕਰ ਜਿਹੜੀ ਕਿ ਪਵਨ ਕੁਮਾਰ ਟੀਨੂ ਦੀ, ਜੇਕਰ ਉਹ ਉਮੀਦਵਾਰ ਕੱਲ੍ਹ ਅਨਾਉਂਸ ਹੁੰਦੇ ਨੇ ਤਾਂ ਉਹਨਾਂ ਦੀ ਟੱਕਰ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਹੋਵੇਗੀ। ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਪਹਿਲਾਂ ਕਾਂਗਰਸ ਦਾ ਹਿੱਸਾ ਰਹੇ, ਪਿਛਲੇ ਸਾਲ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਚੋਣ ਲੜਾਈ ਗਈ, ਜਿੱਤਣ ਦੇ ਵਿੱਚ ਕਾਮਯਾਬ ਰਹੇ। ਤਾਂ ਜਦੋਂ 24 ਦਾ ਅਖਾੜਾ ਭਖਿਆ ਹੋਇਆ ਤਾਂ ਉਹਨਾਂ ਦੇ ਵੱਲੋਂ ਬੀਜੇਪੀ ਦਾ ਪੱਲਾ ਫੜ ਲਿਆ ਗਿਆ। ਸੁਸ਼ੀਲ ਕੁਮਾਰ ਰਿੰਕੂ ਇੱਕ ਪਾਸੇ ਬੀਜੇਪੀ ਦੇ ਉਮੀਦਵਾਰ ਨੇ, ਇੱਕ ਪਾਸੇ ਚਰਨਜੀਤ ਚੰਨੀ ਕਾਂਗਰਸ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਪਵਨ ਕੁਮਾਰ ਟੀਨੂ ਜਿਹੜੇ ਕਿ ਲਗਭਗ ਉਹਨਾਂ ਦੀ ਟਿਕਟ ਵੀ ਫਾਈਨਲ ਮੰਨੀ ਜਾ ਰਹੀ ਹੈ, ਆਪ ਦੇ ਉਮੀਦਵਾਰ ਹੋਣਗੇ ਜਲੰਧਰ ਤੋਂ। ਤਾਂ ਤਿੰਨ ਤਸਵੀਰਾਂ ਜਿਹੜੀਆਂ ਪੂਰੀਆਂ ਸਪਸ਼ਟ ਨਜ਼ਰ ਆ ਰਹੀਆਂ ਨੇ। ਹਾਲਾਂਕਿ Akali Dal ਦੇ ਵੱਲੋਂ ਕਦੋਂ ਤੱਕ ਪੱਤੇ ਖੋਲ੍ਹੇ ਜਾਂਦੇ ਜਲੰਧਰ ਨੂੰ ਲੈ ਕੇ, ਕਦੋਂ ਉਮੀਦਵਾਰ ਦੀ ਅਨਾਉਂਸਮੈਂਟ ਕੀਤੀ ਜਾਂਦੀ ਹੈ, ਵੇਖਣਾ ਹੋਵੇਗਾ, ਕਿਉਂਕਿ ਕੱਲ੍ਹ ਸ਼੍ਰੋਮਣੀ Akali Dal ਨੇ 7 ਉਮੀਦਵਾਰਾਂ ਦਾ ਐਲਾਨ ਕੀਤਾ ਸੀਗਾ। ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਤੱਕ 9 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਕੱਲ੍ਹ ਜਿਹੜੀਆਂ ਕਿ 2 ਸੀਟਾਂ ਤੇ ਹੋਰ ਐਲਾਨ ਕੀਤਾ ਜਾਵੇਗਾ, ਇੱਕ ਲੁਧਿਆਣਾ ਦੇ ਵਿੱਚ ਇਹ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਮੌਜੂਦਾ ਵਿਧਾਇਕ ਤੇ ਜਿਹੜਾ ਦਾਅ ਖੇਡਿਆ ਜਾਵੇਗਾ। ਤਾਂ ਜਲੰਧਰ ਤੋਂ ਜਿਹੜੇ ਕਿ ਪਵਨ ਕੁਮਾਰ ਟੀਨੂ ਦੀ ਟਿਕਟ ਕੱਲ੍ਹ ਬਿਲਕੁਲ ਪੱਕੀ ਹੋ ਸਕਦੀ ਹੈ, ਜਲੰਧਰ ਤੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਸੋ ਲਗਾਤਾਰ ਗੱਲ ਪੰਜਾਬ ਦੀ ਕਰੀਏ ਤਾਂ 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੈ। ਹਾਲਾਂਕਿ ਅਜੇ ਵੀ ਕਾਫੀ ਸਮਾਂ ਬਾਕੀ ਹੈ, ਵਕਫਾ ਬਾਕੀ ਹੈ, ਪਰ ਇਸ ਦੇ ਵਿਚਾਲੇ ਹਰ ਪਾਰਟੀ ਦੇ ਵੱਲੋਂ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਡਾ ਹੈਵੀ ਵੇਟ ਚਿਹਰਾ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ ਬਾਕੀ ਉਮੀਦਵਾਰਾਂ ਦੇ ਮੁਕਾਬਲੇ। ਤਾਂ ਇਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੂੰ ਕਾਫੀ ਸਮਾਂ ਵੀ ਮਿਲ ਗਿਆ ਹੈ ਤੇ ਇਸ ਕਰਕੇ ਥੋੜ੍ਹੇ ਥੋੜ੍ਹੇ ਵਕਫੇ ਦੇ ਬਾਅਦ ਵੱਖ-ਵੱਖ ਸੂਚੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ, ਉਮੀਦਵਾਰਾਂ ਦੀ ਅਨਾਉਂਸਮੈਂਟ ਕੀਤੀ ਜਾ ਰਹੀ। ਤਾਂ ਉੱਥੇ ਕੱਲ੍ਹ 2 ਹੋਰ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾਵੇਗਾ, ਕਿਉਂਕਿ ਪਿਛਲੇ ਦਿਨੀ ਮੁੱਖ ਮੰਤਰੀ Bhagwant Mann ਦੇ ਵੱਲੋਂ ਇਹ ਵੱਡੀ ਜਾਣਕਾਰੀ ਦਿੱਤੀ ਗਈ ਸੀ ਕਿ 16 ਤਰੀਕ ਨੂੰ ਜਿਹੜਾ ਕਿ ਐਲਾਨ ਕੀਤਾ ਜਾਵੇਗਾ 2 ਉਮੀਦਵਾਰਾਂ ਦੇ ਐਲਾਨ ਦਾ। ਹਾਲਾਂਕਿ ਅੱਜ 14 ਤਰੀਕ ਹੈ, ਕੱਲ੍ਹ 15 ਤਰੀਕ ਹੈ ਤੇ 15 ਤਰੀਕ ਨੂੰ 2 ਹੋਰ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾਵੇਗਾ। ਉਹ 2 ਸੀਟਾਂ ਕਿਹੜੀਆਂ ਨੇ? ਇੱਕ ਜਲੰਧਰ ਸੀਟ ਤੇ ਜਿਹੜਾ ਕਿ ਉਮੀਦਵਾਰ ਦੀ ਅਨਾਉਂਸਮੈਂਟ ਹੋਵੇਗੀ ਤੇ ਕਾਫੀ ਤੈਅ ਮੰਨਿਆ ਜਾ ਰਿਹਾ ਕਿ ਪਵਨ ਕੁਮਾਰ ਟੀਨੂ ਦੀ ਅਨਾਉਂਸਮੈਂਟ ਹੋ ਜਾਵੇਗੀ ਕੱਲ੍ਹ ਨੂੰ, ਤੇ ਲੁਧਿਆਣਾ ਦੇ ਲਈ ਵੀ ਉਮੀਦਵਾਰ ਦਾ ਐਲਾਨ ਕੀਤਾ ਜਾਵੇਗਾ। ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਤੋਂ ਜਿਹੜੇ ਕਿ ਮੌਜੂਦਾ ਵਿਧਾਇਕ ਤੇ ਦਾਅ ਖੇਡਿਆ ਜਾ ਸਕਦਾ ਪਾਰਟੀ ਦੇ ਵੱਲੋਂ। ਹਾਲਾਂਕਿ ਮੌਜੂਦਾ ਵਿਧਾਇਕ ਹੈ ਕੌਣ ਨੇ, ਇਹ ਵੀ ਕੱਲ੍ਹ ਜਿਹੜੀ ਪਿਕਚਰ ਹੈ ਬਿਲਕੁਲ ਸਪਸ਼ਟ ਹੋ ਜਾਵੇਗੀ। ਸੋ ਲੁਧਿਆਣਾ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਮੌਜੂਦਾ ਵਿਧਾਇਕ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਹਾਲਾਂਕਿ ਲੁਧਿਆਣੇ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ ਰਵਨੀਤ ਬਿੱਟੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜਿਹੜੇ ਕਿ ਪਿਛਲੇ ਦਿਨੀ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ ਸਨ। ਸੋ ਇੱਕ ਇੱਕ ਕਰਕੇ 13 ਲੋਕ ਸਭਾ ਸੀਟਾਂ ਤੇ ਜਿਹੜੀ ਕਿ ਪਿਕਚਰ ਹੈ ਉਮੀਦਵਾਰਾਂ ਨੂੰ ਲੈ ਕੇ ਕਾਫੀ ਸਪਸ਼ਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਪਵਨ ਕੁਮਾਰ ਟੀਨੂ ਬਾਹਰ ਆ ਚੁੱਕੇ ਨੇ, ਉਹਨਾਂ ਤੇ ਨਜ਼ਰ ਰਹੇਗੀ ਕਿ ਆਖਰਕਾਰ ਇਸ ਜੁਆਇਨਿੰਗ ਤੋਂ ਬਾਅਦ ਚ ਪਵਨ ਕੁਮਾਰ ਟੀਨੂ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ। ਥੋੜਾ ਸਮਾਂ ਪਹਿਲਾਂ ਦਰਅਸਲ ਇਹ ਵੱਡੀ ਜੁਆਇਨਿੰਗ ਹੋਈ ਹੈ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਪਵਨ ਕੁਮਾਰ ਟੀਨੂ, ਜਿਨ੍ਹਾਂ ਦੇ ਵੱਲੋਂ Akali Dal ਨੂੰ ਅਲਵਿਦਾ ਕਿਹਾ ਗਿਆ। ਥੋੜੀ ਦੇਰ ਦੇ ਵਿੱਚ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ ਪਵਨ ਕੁਮਾਰ ਟੀਨੂ।
ਆਦਮੀ ਪਾਰਟੀ ਜੁਆਇਨ ਕੀਤੀ ਹੈ ਕਿਉਂਕਿ ਆਪਾਂ ਵੇਖ ਰਹੇ ਹਾਂ ਕਿ ਜਦੋਂ ਤੋਂ ਆਮ ਪਾਰਟੀ ਦੀ ਸਰਕਾਰ ਬਣੀ ਆ, ਆਮ ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਆ, ਚਾਹੇ ਉਹ ਮੁਫਤ ਬਿਜਲੀ ਹੋਏ 80% ਤੋਂ ਵੱਧ ਲੋਕਾਂ ਨੂੰ ਮਿਲਦੀ ਹੈ, ਚਾਹੇ ਉਹ ਮੁਹੱਲਾ ਕਲੀਨਿਕਾਂ ਵਿੱਚ ਆਮ ਲੋਕਾਂ ਨੂੰ ਦਵਾਈਆਂ ਮਿਲਦੀਆਂ ਹੋਣ, ਟਰੀਟਮੈਂਟ ਮਿਲਦਾ ਹੋਏ, ਤੇ ਚਾਹੇ ਉਹ ਹੋਰ ਜਿਹੜੀਆਂ ਲੋਕ ਹਿੱਤ ਸਕੀਮਾਂ ਆ, ਸਕੂਲ ਚੰਗੇ ਬਣ ਰਹੇ ਆ ਤੇ ਲੋਕਾਂ ਦੀ ਸੁਣਵਾਈ ਹੁੰਦੀ ਹੈ। ਉਹ ਇਸੇ ਲਈ ਅਸੀਂ ਲੋਕ ਸਾਰੇ ਸਿਆਸਤ ਵਿੱਚ ਜਾ ਕੇ ਕੰਮ ਕਰਦੇ ਹਾਂ। ਤੇ ਫਿਰ ਜਦੋਂ ਇੱਕ ਪਾਰਟੀ ਕੰਮ ਕਰ ਰਹੀ ਹੈ, ਸਰਕਾਰ ਕੰਮ ਕਰ ਰਹੀ ਹੈ, ਤੇ ਫਿਰ ਲੜਾਈ ਕਾਹਦੀ ਹੈ? ਫਿਰ ਸਾਨੂੰ ਉਹਨੂੰ ਸਹਿਯੋਗ ਕਰਨਾ ਚਾਹੀਦਾ। ਦੂਸਰਾ, ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਵਿੱਚ ਇੱਕ ਐਸਾ ਮਾਹੌਲ ਬਣ ਰਿਹਾ ਕਿ ਦੇਸ਼ ਦੇ ਕਨਸਟੀਟਿਊਸ਼ਨ ਨੂੰ ਇਸ ਵੇਲੇ ਸਾਈਡ ਤੇ ਕਰਨ ਲਈ, ਸਾਈਡ ਲਾਈਨ ਕਰਨ ਲਈ, ਉਹਨੂੰ ਖਤਮ ਕਰਨ ਲਈ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ। ਹੁਣ ਸਾਨੂੰ ਸਭ ਨੂੰ ਹੀ ਦੇਸ਼ ਵਿੱਚ ਆਪਣੀ ਆਪਣੀ ਪੋਜੀਸ਼ਨ ਕਲੀਅਰ ਕਰਨੀ ਪਏਗੀ ਕਿ ਕੌਣ ਦੇਸ਼ ਦੇ ਸੰਵਿਧਾਨ ਦੇ ਹਿੱਤ ਵਿੱਚ ਹੈ ਤੇ ਕੌਣ ਉਹਦੇ ਵਿਰੁੱਧ ਵਿੱਚ ਹੈ। ਆਮ ਆਦਮੀ ਪਾਰਟੀ ਨੇ ਸਪਸ਼ਟ ਤੌਰ ਤੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਦੇਸ਼ ਵਾਸੀਆਂ ਦੇ ਹਿੱਤ ਵਿੱਚ ਹੈ, ਗਰੀਬਾਂ ਦੇ ਹਿੱਤ ਵਿੱਚ ਹੈ।
ਤੇ ਕਈਆਂ ਪਾਰਟੀਆਂ ਨੇ ਹੱਲੇ, ਕਈਆਂ ਪਾਰਟੀਆਂ ਨੂੰ ਕਲੈਰਿਟੀ ਹੈ ਨਹੀਂ ਵੀ ਉਹ ਕਿੱਥੇ ਸਟੈਂਡ ਕਰਦੀ। ਇਸ ਕਰਕੇ ਅਸੀਂ ਸਾਰਿਆਂ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਲਾਕਾਤ ਕਰਕੇ ਉਹਨਾਂ ਦੀ ਅਗਵਾਈ 'ਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਕਿਉਂਕਿ ਬੜੇ ਐਨਰਜੈਟਿਕ ਪੰਜਾਬ ਦੇ ਲੀਡਰ ਆ, ਉਹਨਾਂ ਦਾ ਬਹੁਤ ਵਿਜ਼ਨ ਆ ਤੇ ਸਿੰਪਲ ਆ, ਆਮ ਆ। ਇੱਕ ਆਮ ਸੜਕ ਤੇ ਜਾਂਦਾ ਸੀਐਮ ਸਾਹਿਬ ਦਾ ਕਾਫਲਾ, ਉਹਨੂੰ ਇੱਕ ਔਰਤ ਨਰੇਗਾ ਦੀ ਦਾਤੀ ਖੜੀ ਕਰਕੇ ਰੋਕ ਸਕਦੀ ਆ। ਐਸਾ ਕਦੀ ਮੁੱਖ ਮੰਤਰੀ ਪੰਜਾਬ 'ਚ ਹੋਇਆ ਸੀ? ਨਹੀਂ। ਆਮ ਬੰਦਾ ਉਹਨਾਂ ਨੂੰ ਰੋਕ ਸਕਦਾ ਹੈ। ਬਹੁਤ ਸਾਰੇ ਉਹਨਾਂ ਦੇ ਕੰਮ ਆ ਜਿਹੜੇ ਦੱਸੇ ਜਾ ਸਕਦੇ ਆ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸੰਦੀਪ ਪਾਠਕ ਜੀ ਦਾ, ਸਾਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਪਰ ਜਲੰਧਰ ਤੋਂ ਚੋਣ ਲੜ ਰਹੇ ਹੋ ਜੀ, ਕੋਈ ਗੱਲਬਾਤ ਹੋਈ ਹੈ ਇਲੈਕਸ਼ਨ ਲੜਨ ਦੀ ਜਾਂ ਕੋਈ ਕੰਡੀਸ਼ਨ?
ਮੈਂ ਬਿਨਾਂ ਕਿਸੇ ਕੰਡੀਸ਼ਨ ਤੋਂ ਸ਼ਾਮਿਲ ਹੋਇਆ। ਮੈਂ ਉਹਨਾਂ ਨੂੰ ਪਹਿਲਾਂ ਜਾਂਦੇ ਹੀ ਇਹ ਗੱਲ ਕਹੀ ਹੈ ਕਿ ਸਾਡੀ ਕੋਈ ਕੰਡੀਸ਼ਨ ਨਹੀਂ, ਕੋਈ ਸ਼ਰਤ ਨਹੀਂ, ਤੁਸੀਂ ਵੀ ਸੇਵਾ ਕਰਦੇ ਹੋ, ਅਸੀਂ ਵੀ ਸੇਵਾ ਕਰਨੀ ਹੈ, ਜਿੰਨਾ ਹੋ ਸਕਦਾ ਸਾਡਾ ਸਹਿਯੋਗ ਲਓ, ਅਸੀਂ ਸਹਿਯੋਗ ਕਰਾਂਗੇ।
ਜੇ ਪਾਰਟੀ ਕਹਿੰਦੀ ਹੈ ਤੁਹਾਨੂੰ ਇਲੈਕਸ਼ਨ ਲੜਨ ਲਈ, ਲੜਨਗੇ, ਤਿਆਰ ਹੋ ਜੀ?
ਜੋ ਵੀ ਮੇਰੀ ਡਿਊਟੀ ਪਾਰਟੀ ਲਗਾਏਗੀ, ਮਾਨ ਸਾਹਿਬ ਲਾਉਣਗੇ, ਅਸੀਂ ਉਹਨੂੰ ਨਿਭਾਵਾਂਗੇ।
Akali Dal ਛੱਡਣ ਦਾ ਕਾਰਨ ਕੀ ਹੈ?
ਦੇਖੋ, ਮੈਂ ਜਿਹੜੀ ਪਹਿਲਾਂ ਗੱਲ ਕੀਤੀ ਆ, ਪਾਰਟੀ ਦੇ ਅੰਦਰ ਬੇਭਰੋਸਗੀ ਦਾ ਮਾਹੌਲ ਆ, ਲੀਡਰਸ਼ਿਪ ਦਾ ਆਪਸੀ ਵਖੇਰਮਾ ਆ, ਥੱਲੜੇ ਲੈਵਲ ਤੇ ਗਰੁੱਪਿਜ਼ਮ ਆ, ਕੋਈ ਕੋਸ਼ਿਸ਼ ਨਹੀਂ ਹੋ ਰਹੀ, ਵਰਕਰਾਂ ਦੇ ਹੌਸਲੇ ਗਿਰੇ ਹੋਏ ਆ। ਲੀਡਰ ਵੀ ਸੋਚਦੇ ਆ ਵੀ ਕੀ ਹੋਊਗਾ, ਕਦੀ ਸੋਚਦੇ ਆ 22 ਚ ਕੀ ਹੋਊਗਾ, 22 ਤੋਂ ਬਾਅਦ 24 ਚ ਕੀ ਹੋਏਗਾ, 24 ਤੋਂ ਬਾਅਦ ਫਿਰ 27 ਚ ਕੀ ਹੋਏਗਾ। ਕੌਨਫੀਡੈਂਸ ਲੈਵਲ ਬਹੁਤ ਡਾਊਨ ਆ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਜਦ ਕੰਮ ਕਰਨਾ ਆ, ਸੇਵਾ ਕਰਨੀ ਆ। ਮੇਰਾ ਪਿਛਲਾ 25 ਸਾਲ ਦਾ ਜਿਹੜਾ ਸਿਆਸੀ ਜੀਵਨ ਆ, ਮੈਂ ਬੜਾ ਸਾਦਾ ਤੇ ਇਮਾਨਦਾਰ ਤੇ ਮਿਹਨਤ ਨਾਲ ਕੀਤਾ। ਮੈਂ ਆਮ ਲੋਕਾਂ ਦੇ ਮੁੱਦੇ ਜਦ ਮੈਂ ਵਿਧਾਨ ਸਭਾ 'ਚ ਵੀ ਸੀ, ਮੈਂ ਉਠਾਉਂਦਾ ਰਿਹਾ। ਮੈਂ ਜਿਹਦੇ ਵੱਲੋਂ ਵੀ ਅਸੀਂ ਆਵਾਜ਼ ਉਠਾਈ ਹੈ, ਇਮਾਨਦਾਰੀ ਨਾਲ ਉਠਾਈ। Thank you very much. Thank you ji.
Tinu ji, Hindi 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 में रख दो थोड़ा सा। आम आदमी पार्टी ज्वाइन किया, क्यों किए और शिरोमणि Akali Dal क्यों छोड़ा?
आम आदमी पार्टी ज्वाइन करने का आज कारण ये है कि वो सरकार जब से उन्होंने बनाई है, आम लोगों के काम किए हैं। मोहल्ला क्लिनिक में आम लोगों को दवाइयाँ, ट्रीटमेंट, टेस्ट मिल रहे हैं। लोगों को 80% से ज़्यादा लोगों को बिजली मुफ्त मिल रही है, पानी मुफ्त मिल रहा है, बिना सिफारिश के नौकरी मिल रही है, आम लोगों की सुनवाई हो रही है। और आज देश में हमें साबित करना होगा, हर इंसान को, हर वोटर को ये बताना होगा कि वो किस तरफ खड़ा है। एक शक्ति है, ताकत है जो जो धक्का कर रही है, जो दूसरी पार्टियों को जेल में बंद कर रही है और देश के संविधान को बदलना चाहती है। सो दूसरी तरफ लोगों को भी बताना होगा कि वो कहां खड़े हैं, कि देश के संविधान के या जो केंद्र सरकार की जो ज्यादती हो रही है, जो एजेंसियों का गलत इस्तेमाल हो रहा है, उसके खिलाफ खड़े होना होगा। इसलिए मैंने अपनी जिम्मेवारी समझी है कि हम केजरीवाल साहब के साथ और हम सरदार भगवंत सिंह मान जी के साथ खड़े हैं और कॉन्स्टिट्यूशन को बचाने के लिए खड़े हैं। हमने अपनी पोजीशन क्लियर कर दी है, क्योंकि नहीं तो अगर ऐसा माहौल बना रहा, लोग कंफ्यूजन में रहे, तो फिर पता नहीं 29 में होगा इलेक्शन के नहीं होगा, क्या होगा। सो इसलिए Bhagwant Mann जी ने जो काम किए हैं उनको देखते हुए, क्योंकि सियासी लोगों का फर्ज बनता है कि वो काम करें, विकास करें, लोगों की बात सुने, एजुकेशन का काम करें। जो सरकार ने स्कूल अच्छे बना दिए हैं, बनाए जा रहे हैं, मोहल्ला क्लिनिक बना दिए हैं, लोगों की सुनवाई हो रही, आम बंदा सीएम साहब के काफिले को रोक के अपनी बात बता सकता है, ऐसा कभी देश में नहीं हुआ। आम आदमी, एक गरीब आदमी भी जाके बता सकता है कि ये सर मुझे ये काम है, और होता है। तो ऐसा हमने तो पहली बार देखा है, इसलिए उनसे
जलंधर से लोकसभा चुनाव लड़ने जा रहे हैं टीनू जी, क्या टिकट को लेकर कोई बातचीत हुई?
हमने सब ने मानयोग सीएम साहब को पहले ही जाके बोल दिया कि हमारी कोई शर्त नहीं है, कोई कंडीशन नहीं है, क्योंकि देश को एकमुट्ठ रखना, देश में भाईचारक सांझ को कायम रखना, ये सबसे बड़ी जिम्मेवारी है हमारी। कोई शर्त नहीं है, अगर कोई मेरी वो जिम्मेवारी लगाएंगे सेवा में, हम जरूर करेंगे।
ਟੀਨੂ ਜੀ, ਸੁਸ਼ੀਲ ਕੁਮਾਰ ਰਿੰਕੂ ਦੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਕੰਡੀਸ਼ਨ ਜਲੰਧਰ 'ਚ ਕਿਵੇਂ ਹੈਗੀ ਹੈ, ਤੁਸੀਂ ਕਿਵੇਂ ਦੇਖਦੇ ਹੋ ਇਕਲੌਤੇ ਐਮਪੀ?
देखो, अभी उनके ऊपर क्या मैं टिप्पणी करूं। उनको बहुत बड़ा मौका जलंधर के लोकसभा लोगों ने दिया था, बहुत बड़ा मौका दिया था, लेकिन वो जलंधर के काम नहीं कर सके, लोगों की सुनवाई नहीं कर सके, फेल हो गए। जब लोगों के काम हम भुला देते हैं लोग, सियासी लोग, फिर वो कुराहे पड़ गए, वो गलत रास्ते पे चल पड़े। इसलिए मुझे तो समझ ही नहीं आई कि जिस पार्टी ने उनको फर्श से उठा के अर्श तक पहुंचा दिया, वो ऐसा क्यों करके गए।
ਤਾਂ ਜਦ ਪਾਰਟੀ ਤੁਹਾਨੂੰ ਕੈਂਡੀਡੇਟ ਐਲਾਨਦੀ ਹੈ ਤਾਂ ਨੁਕਸਾਨ ਸੁਸ਼ੀਲ ਕੁਮਾਰ ਰਿੰਕੂ ਦਾ ਤੁਹਾਨੂੰ ਹੋ ਜਾਣਾ, ਤੁਹਾਨੂੰ ਲੱਗਦਾ ਨਹੀਂ ਹੈ?
टीनू जी।
ਕਿਉਂਕਿ ਪਹਿਲਾਂ ਬਾਹਰੀ ਕੈਂਡੀਡੇਟ ਨੂੰ, ਬਾਹਰੀ ਲੀਡਰ ਨੂੰ ਪਾਰਟੀ 'ਚ ਲਿਆ ਕੇ ਖੜੇ ਕਰਨਾ ਉਮੀਦਵਾਰ, ਉਸ ਤੋਂ ਬਾਅਦ ਹੁਣ ਤੁਸੀਂ ਅਗਰ ਜਾਓਗੇ ਜਾਂ ਖੜੇ ਹੋਗੇ ਤਾਂ ਉਹਦਾ ਨੁਕਸਾਨ ਤੁਹਾਨੂੰ ਨਹੀਂ ਲੱਗ ਰਿਹਾ ਹੋਊਗਾ?
देखो, लोग काम चाहते हैं, लोग विकास चाहते हैं, लोग ऐसा सेवादार चाहते हैं जो उनको मिले, उनकी बात सुने। नीचे जो वोटर है, लोग है, वो बड़े न्यूट्रल होते हैं, वो बड़े भोले भाले होते हैं। ये पार्टी कट्टरता की बात हम करते हैं, लोग जो आगे चले जाते हैं सियासत में, जिनकी ये सोच होती है। आम लोग तो बेचारे, उनको काम चाहिए, उनको आदमी चाहिए जो उनको मिल सके, जो उनकी बात सुन सके। ऐसे लोग हम कोशिश करेंगे, जो भी जिम्मेवारी हमें सरकार लगाएगी, पार्टी, मान साहब लगाएंगे, हम वो ईमानदारी से निभाएंगे।
टीनू साहब, माहौल कुछ ऐसा है कि लीडर्स का ना पता नहीं चल रहा है।
जलंधर का
सुशील रिंकू जी को टिकट दिया था, वो टिकट मिलने के बावजूद बीजेपी में चले गए, बीजेपी से कैंडिडेट बन गए। तो टीनू जी आम आदमी पार्टी में आए हैं, कितना वो मान के चलें कि आप?
मैं 16 साल मैंने शिरोमणि Akali Dal में लगाए हैं। अगले महीने 8 तारीख को मेरे पूरे 16 साल हो जाएंगे। अगर मैं Akali Dal में रहा तो ईमानदारी से रहा। मैंने किसी से कभी दूसरी पार्टी में कभी कोई तालमेल नहीं रखा, ईमानदारी से काम किया। तो अगर आज आम आदमी पार्टी के साथ आए हैं, ईमानदारी से आए हैं, तो इनके एजेंडे पे चलेंगे, लोगों की सेवा का काम करेंगे।
पंजाब में Akali Dal का क्या आप देखते हैं भविष्य और ये लोकसभा चुनाव में क्या आपको लग रहा है?
मैं पहले कह चुका हूं कि Akali Dal के लीडरशिप से लेकर नीचे वर्कर तक बड़ी कंफ्यूजन है, असुरक्षितता का माहौल है, बेभरोसगी का माहौल है, एक दूसरे पे विश्वास नहीं किया जा रहा है। लोगों में ये इनसिक्योरिटी है कि क्या होगा 24 में, 27 में क्या होगा, हम आएंगे कि नहीं आएंगे। जब किसी भी पार्टी के लोगों में, वर्करों में अनिश्चितता होगी, जब बेविश्वासी होगी, कॉन्फिडेंस नहीं होगा, तो फिर वो जीत नहीं सकते। तो अभी लोगों का भरोसा नहीं बन रहा Akali Dal में, इसलिए हमको सबको सेवा करनी चाहिए, Bhagwant Mann जी का साथ देना चाहिए।
ਠੀਕ ਹੈ, ਬਿਲਕੁਲ।
Thank you very much.
ਪਵਨ ਕੁਮਾਰ ਟੀਨੂ ਸਾਡੇ ਨਾਲ ਨੇ, ਗੱਲਬਾਤ ਕਰ ਰਹੇ। ਜਿਸ ਢੰਗ ਦੇ ਨਾਲ ਅੱਜ ਤੁਸੀਂ Akali Dal ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹੋਗੇ ਇਸ ਨੂੰ ਲੈ ਕੇ? ਕੀ ਰੀਜ਼ਨ ਰਹੇ ਕਿ ਤੁਸੀਂ Akali Dal ਜਿਹੜਾ ਉਹ ਛੱਡਿਆ?
ਮੈਂ ਪਹਿਲਾਂ ਕਿਹਾ, Akali Dal 'ਚ ਮੈਂ 16 ਸਾਲ ਕਰੀਬਨ ਕੰਮ ਕੀਤਾ ਤੇ ਇਮਾਨਦਾਰੀ ਨਾਲ ਕੰਮ ਕੀਤਾ।
ਜੀ
ਬੇਭਰੋਸਗੀ ਦਾ ਮਾਹੌਲ ਸੀ ਤੇ ਕੌਨਫੀਡੈਂਸ ਨਹੀਂ ਲੋਕਾਂ 'ਚ, ਇਸ ਕਰਕੇ ਮੈਂ ਅੱਜ ਭਗਵੰਤ ਮਾਨ ਜੀ।
ਸਰ, ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਆਜੋ ਆਜੋ ਆਜੋ, ਕੀ ਕੁਝ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ, ਕਿਸ ਨੂੰ ਲੈ ਕੇ ਤੁਸੀਂ ਸ਼ਾਮਲ ਹੋਏ?
ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ, Akali Dal ਨੂੰ ਅਲਵਿਦਾ ਕਿਹਾ ਤੇ ਆਖਰਕਾਰ ਵਜ੍ਹਾ ਕੀ ਰਹੀ, ਕਿਉਂ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਉਸ ਵਜ੍ਹਾ ਬਾਰੇ ਉਹਨਾਂ ਦੱਸਿਆ ਕਿ ਜੋ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਵੱਡੇ ਕੰਮ ਕੀਤੇ ਗਏ ਨੇ। ਕਿਤੇ ਨਾ ਕਿਤੇ ਉਹ ਵਜ੍ਹਾ ਉਹਨਾਂ ਨੇ ਦੱਸੀ ਹੈ ਕਿ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ। ਨਾਲ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੈਂ ਬਿਨਾਂ ਸ਼ਰਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹਾਂ। ਪਵਨ ਕੁਮਾਰ ਟੀਨੂੰ ਨੇ ਕਿਹਾ ਕਿ ਸਿਹਤ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਚੰਗਾ ਕੰਮ ਹੋ ਰਿਹਾ ਹੈ, ਆਮ ਲੋਕਾਂ ਦੀਆਂ ਜ਼ਰੂਰਤਾਂ ਵੱਲ ਆਪ ਸਰਕਾਰ ਦੇ ਵੱਲ ਧਿਆਨ ਦਿੱਤਾ ਜਾ ਰਿਹਾ। ਉੱਥੇ ਹੀ ਕੇਂਦਰ ਤੇ ਵਰਦੇ ਨਜ਼ਰ ਆਏ ਪਵਨ ਕੁਮਾਰ ਟੀਨੂੰ ਨੇ ਕਿਹਾ ਕਿ ਦੇਸ਼ ਦੇ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਸਾਜ਼ਿਸ਼ਾਂ ਹੋ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਸੰਵਿਧਾਨ ਦੇ ਨਾਲ ਖੜੀ ਹੈ। ਉੱਥੇ ਆਪਣੀ ਪੁਰਾਣੀ ਪਾਰਟੀ ਸ਼੍ਰੋਮਣੀ Akali Dal ਨੂੰ ਵੀ ਉਹਨਾਂ ਨੇ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਦੇ ਵਿੱਚ ਬੇਭਰੋਸਗੀ ਹੈ, ਆਪਣੇ ਲੀਡਰਾਂ ਤੇ ਹੀ ਵਿਸ਼ਵਾਸ ਨਹੀਂ ਹੈ Akali Dal ਦੇ ਵਰਕਰਾਂ ਨੂੰ, ਤਾਂ Akali Dal ਨੂੰ ਵੀ ਪਵਨ ਕੁਮਾਰ ਟੀਨੂੰ ਦੇ ਨਿਸ਼ਾਨੇ ਤੇ ਲਿਆ ਗਿਆ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਉਹ ਕਰੀਬ 16 ਸਾਲ ਜਿਹੜੇ ਕਿ ਸ਼੍ਰੋਮਣੀ Akali Dal ਦਾ ਹਿੱਸਾ ਰਹੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਸ ਦੇ ਪਿੱਛੇ ਵਜ੍ਹਾ ਕੀ ਹੈ ਉਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਚਾਹੇ ਉਹ ਸਿੱਖਿਆ ਦੇ ਖੇਤਰ ਦੀ ਗੱਲ ਹੋਵੇ, ਚਾਹੇ ਮੁਫਤ ਬਿਜਲੀ ਦੀ ਗੱਲ ਹੋਵੇ, ਜੋ ਸਰਕਾਰ ਦੇ ਵੱਲੋਂ ਕੰਮ ਕੀਤੇ ਗਏ ਉਹਨਾਂ ਕੰਮਾਂ ਦਾ ਵੀ ਜ਼ਿਕਰ ਪਵਨ ਕੁਮਾਰ ਟੀਨੂੰ ਦੇ ਵੱਲੋਂ ਕੀਤਾ ਗਿਆ। ਨਾਲ ਤੁਹਾਨੂੰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ ਜਦੋਂ ਕਿ ਪਵਨ ਕੁਮਾਰ ਟੀਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਕਿ ਮੈਂ ਬਿਨਾਂ ਸ਼ਰਤ ਆਪ ਦੇ ਵਿੱਚ ਸ਼ਾਮਲ ਹੋਇਆ ਹਾਂ, ਪਰ ਇਹ ਜ਼ਰੂਰ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹਨਾਂ ਦੀ ਟਿਕਟ ਲਗਭਗ ਫਾਈਨਲ ਮੰਨੀ ਜਾ ਰਹੀ ਹੈ ਕਿ ਜਲੰਧਰ ਤੋਂ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਤੇ ਨਾਲ ਹੀ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ, ਸੁਸ਼ੀਲ ਕੁਮਾਰ ਰਿੰਕੂ ਨੂੰ ਵੀ ਪਵਨ ਕੁਮਾਰ ਟੀਨੂੰ ਦੇ ਵੱਲੋਂ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਨੇ ਕਿਹਾ ਕਿ ਐਮਪੀ ਬਣਨ ਤੋਂ ਬਾਅਦ ਚ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਲੋਕਾਂ ਦੇ ਵਿਚਕਾਰ ਨਹੀਂ ਰਹੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਜਿਸ ਪਾਰਟੀ ਨੇ ਉਹਨਾਂ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਇਆ, ਆਖਰਕਾਰ ਕਿਉਂ ਉਹ ਪਾਰਟੀ ਨੂੰ ਛੱਡ ਕੇ ਤੇ ਬੀਜੇਪੀ ਦੇ ਵਿੱਚ ਚਲੇ ਗਏ। ਇਸ ਨੂੰ ਲੈ ਕੇ ਵੀ ਸੁਸ਼ੀਲ ਕੁਮਾਰ ਰਿੰਕੂ ਤੇ ਵਰਦੇ ਹੋਏ ਨਜ਼ਰ ਆਏ ਨੇ ਪਵਨ ਕੁਮਾਰ ਟੀਨੂੰ। ਤੇ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮੈਂ ਬਿਨਾਂ ਸ਼ਰਤ ਆਪ ਦੇ ਵਿੱਚ ਸ਼ਾਮਲ ਹੋਇਆ। ਤੁਹਾਨੂੰ ਦੱਸ ਦੇ ਕਿ ਪਵਨ ਕੁਮਾਰ ਟੀਨੂੰ ਜਿਹੜੇ ਕਿ ਆਦਮਪੁਰ ਹਲਕੇ ਤੋਂ ਦੋ ਵਾਰ ਦੇ ਸ਼੍ਰੋਮਣੀ Akali Dal ਦੇ ਵਿਧਾਇਕ ਨੇ, ਉਹਨਾਂ ਨੇ ਖੁਦ ਵੀ ਜ਼ਿਕਰ ਕੀਤਾ ਕਿ 16 ਸਾਲ ਸ਼੍ਰੋਮਣੀ Akali Dal ਦਾ ਹਿੱਸਾ ਰਹੇ ਤੇ Akali Dal ਨੂੰ ਕਿਉਂ ਛੱਡਿਆ, ਇਹ ਵੀ ਵਜ੍ਹਾ ਉਹਨਾਂ ਨੇ ਦੱਸੀ ਹੈ ਕਿ ਉੱਪਰ ਤੋਂ ਲੈ ਕੇ ਹੇਠਲੀ ਲੀਡਰਸ਼ਿਪ ਤੱਕ ਜਿਹੜੀ ਕਿ ਬੇਭਰੋਸਗੀ ਹੈ, ਕਈ ਵਖਰੇਵੇਂ ਨੇ ਤੇ ਆਮ ਆਦਮੀ ਪਾਰਟੀ ਜੁਆਇਨ ਕਿਉਂ ਕੀਤੀ ਹੈ ਉਸ ਦਾ ਵੀ ਉਹਨਾਂ ਨੇ ਵਜ੍ਹਾ ਦੱਸੀ ਹੈ, ਉਸ ਦਾ ਵੀ ਜ਼ਿਕਰ ਕੀਤਾ ਹੈ ਕਿ ਜੋ ਹੁਣ ਤੱਕ ਸਰਕਾਰ ਦੇ ਵੱਲੋਂ ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਵੱਡੇ ਕੰਮ ਕੀਤੇ ਗਏ ਨੇ। ਸੋ ਇਹ ਵੱਡੀ ਜੁਆਇਨਿੰਗ ਹੋਈ ਹੈ ਪੰਜਾਬ ਦੀ ਸਿਆਸਤ ਦੇ ਲਿਹਾਜ਼ ਦੇ ਨਾਲ ਬਹੁਤ ਅਹਿਮ ਤਸਵੀਰਾਂ ਨੇ। ਖਾਸ ਤੌਰ ਤੇ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਇਸ ਜੁਆਇਨਿੰਗ ਤੋਂ ਬਾਅਦ ਚ ਅਖਾੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਭਖਦਾ ਹੋਇਆ ਨਜ਼ਰ ਆ ਸਕਦਾ ਹੈ, ਕਿਉਂਕਿ ਪਵਨ ਕੁਮਾਰ ਟੀਨੂੰ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ। ਕੱਲ ਜਲੰਧਰ ਤੇ ਲੁਧਿਆਣਾ ਦੋ ਸੀਟਾਂ ਤੇ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਜਦੋਂ ਪਵਨ ਕੁਮਾਰ ਟੀਨੂੰ ਨੇ ਪਾਰਟੀ ਦਾ ਪੱਲਾ ਫੜਿਆ, ਮੁੱਖ ਮੰਤਰੀ Bhagwant Mann ਨੇ ਖੁਦ ਉਹਨਾਂ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ। ਉਹਨਾਂ ਦੇ ਨਾਲ ਪਵਨ ਕੁਮਾਰ ਟੀਨੂੰ ਦੇ ਜਿਹੜੇ ਸਾਥੀ ਨਾਲ ਉਹਨਾਂ ਦੇ ਵਰਕਰ ਸਨ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਜਦੋਂ ਇਹ ਜੁਆਇਨਿੰਗ ਹੋਈ ਹੈ, ਥੋੜਾ ਸਮਾਂ ਪਹਿਲਾਂ ਹੀ ਜੁਆਇਨਿੰਗ ਹੋਈ, ਉਸ ਤੋਂ ਬਾਅਦ ਚ ਪਵਨ ਕੁਮਾਰ ਟੀਨੂੰ ਜਿਵੇਂ ਬਾਹਰ ਆਏ ਤੇ ਮੀਡੀਆ ਦੇ ਮੁਖਾਤਿਬ ਹੁੰਦਿਆਂ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕੀ ਅਜਿਹੀ ਵਜ੍ਹਾ ਰਹੀ ਕਿ Akali Dal ਨੂੰ ਅਲਵਿਦਾ ਕਿਹਾ ਗਿਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਪਵਨ ਕੁਮਾਰ ਟੀਨੂ ਨੇ ਕਿਹਾ ਕਿ ਆਮ ਲੋਕਾਂ ਦੀਆਂ ਜ਼ਰੂਰਤਾਂ ਦੇ ਵੱਲ ਆਪ ਸਰਕਾਰ ਧਿਆਨ ਦੇ ਰਹੀ ਹੈ, ਸਿਹਤ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਚੰਗਾ ਕੰਮ ਹੋ ਰਿਹਾ। ਉੱਥੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਉਹ ਵਰਦੇ ਹੋਏ ਵੀ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਸਾਜ਼ਿਸ਼ਾਂ ਹੋ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਸੰਵਿਧਾਨ ਦੇ ਨਾਲ ਖੜੀ ਹੈ। ਤੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮੈਂ ਬਿਨਾਂ ਸ਼ਰਤ ਆਪ ਦੇ ਵਿੱਚ ਸ਼ਾਮਲ ਹੋਇਆ ਹਾਂ। ਉੱਥੇ ਜਲੰਧਰ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਪਿਕਚਰ ਫਿਲਹਾਲ ਜੋ ਬਣਦੀ ਹੋਈ ਨਜ਼ਰ ਆ ਰਹੀ ਹੈ, ਤੁਹਾਨੂੰ ਉਹ ਵੀ ਵਿਖਾ ਰਹੇ ਹਾਂ। ਬੀਜੇਪੀ ਦੇ ਉਮੀਦਵਾਰ ਜਿਹੜੇ ਕਿ ਸੁਸ਼ੀਲ ਰਿੰਕੂ ਨੇ, ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਚੰਨੀ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਪਵਨ ਕੁਮਾਰ ਟੀਨੂ ਨੂੰ ਜਿਹੜਾ ਕਿ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਖੈਰ, ਹੁਣ ਨਜ਼ਰ Akali Dal ਤੇ ਰਹੇਗੀ ਕਿ Akali Dal ਕਿਸ ਨੂੰ ਟਿਕਟ ਦਿੰਦਾ ਹੈ ਜਲੰਧਰ ਤੋਂ।
ਮੈਂ ਤੇ ਮੇਰੇ ਬਹੁਤ ਸੀਨੀਅਰ ਸਾਥੀ ਗੁਰਚਰਨ ਸਿੰਘ ਚੰਨੀ ਤੇ ਹੋਰ ਸਾਰਿਆਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਆਪਾਂ ਵੇਖ ਰਹੇ ਹਾਂ ਕਿ ਜਦੋਂ ਤੋਂ ਆਮ ਪਾਰਟੀ ਦੀ ਸਰਕਾਰ ਬਣੀ ਆ, ਆਮ ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਆ, ਚਾਹੇ ਉਹ ਮੁਫਤ ਬਿਜਲੀ ਹੋਏ 80% ਤੋਂ ਵੱਧ ਲੋਕਾਂ ਨੂੰ ਮਿਲਦੀ ਹੈ, ਚਾਹੇ ਉਹ ਮੁਹੱਲਾ ਕਲੀਨਿਕਾਂ ਵਿੱਚ ਆਮ ਲੋਕਾਂ ਨੂੰ ਦਵਾਈਆਂ ਮਿਲਦੀਆਂ ਹੋਣ, ਟਰੀਟਮੈਂਟ ਮਿਲਦਾ ਹੋਏ, ਤੇ ਚਾਹੇ ਉਹ ਹੋਰ ਜਿਹੜੀਆਂ ਲੋਕ ਹਿੱਤ ਸਕੀਮਾਂ ਆ, ਸਕੂਲ ਚੰਗੇ ਬਣ ਰਹੇ ਆ ਤੇ ਲੋਕਾਂ ਦੀ ਸੁਣਵਾਈ ਹੁੰਦੀ ਹੈ। ਉਹ ਇਸੇ ਲਈ ਅਸੀਂ ਲੋਕ ਸਾਰੇ ਸਿਆਸਤ ਵਿੱਚ ਜਾ ਕੇ ਕੰਮ ਕਰਦੇ ਹਾਂ। ਤੇ ਫਿਰ ਜਦੋਂ ਇੱਕ ਪਾਰਟੀ ਕੰਮ ਕਰ ਰਹੀ ਹੈ, ਸਰਕਾਰ ਕੰਮ ਕਰ ਰਹੀ ਹੈ, ਤੇ ਫਿਰ ਲੜਾਈ ਕਾਹਦੀ ਹੈ? ਤੇ ਸਾਨੂੰ ਉਹਨੂੰ ਸਹਿਯੋਗ ਕਰਨਾ ਚਾਹੀਦਾ। ਦੂਸਰਾ, ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਵਿੱਚ ਇੱਕ ਐਸਾ ਮਾਹੌਲ ਬਣ ਰਿਹਾ ਕਿ ਦੇਸ਼ ਦੇ ਕਨਸਟੀਟਿਊਸ਼ਨ ਨੂੰ ਇਸ ਵੇਲੇ ਸਾਈਡ ਤੇ ਕਰਨ ਲਈ, ਸਾਈਡ ਲਾਈਨ ਕਰਨ ਲਈ, ਉਹਨੂੰ ਖਤਮ ਕਰਨ ਲਈ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ। ਹੁਣ ਸਾਨੂੰ ਸਭ ਨੂੰ ਹੀ ਦੇਸ਼ ਵਿੱਚ ਆਪਣੀ ਆਪਣੀ ਪੋਜੀਸ਼ਨ ਕਲੀਅਰ ਕਰਨੀ ਪਏਗੀ ਕਿ ਕੌਣ ਦੇਸ਼ ਦੇ ਸੰਵਿਧਾਨ ਦੇ ਹਿੱਤ ਵਿੱਚ ਹੈ ਤੇ ਕੌਣ ਉਹਦੇ ਵਿਰੁੱਧ ਵਿੱਚ ਹੈ। ਆਮ ਆਦਮੀ ਪਾਰਟੀ ਨੇ ਸਪਸ਼ਟ ਤੌਰ ਤੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਦੇਸ਼ ਵਾਸੀਆਂ ਦੇ ਹਿੱਤ ਵਿੱਚ ਹੈ, ਗਰੀਬਾਂ ਦੇ ਹਿੱਤ ਵਿੱਚ ਹੈ। ਤੇ ਕਈਆਂ ਪਾਰਟੀਆਂ ਨੇ ਹੱਲੇ, ਕਈਆਂ ਪਾਰਟੀਆਂ ਨੂੰ ਕਲੈਰਿਟੀ ਹੈ ਨਹੀਂ ਵੀ ਉਹ ਕਿੱਥੇ ਸਟੈਂਡ ਕਰਦੀ। ਇਸ ਕਰਕੇ ਅਸੀਂ ਸਾਰਿਆਂ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਲਾਕਾਤ ਕਰਕੇ ਉਹਨਾਂ ਦੀ ਅਗਵਾਈ 'ਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ, ਕਿਉਂਕਿ ਬੜੇ ਐਨਰਜੈਟਿਕ ਪੰਜਾਬ ਦੇ ਲੀਡਰ ਆ, ਉਹਨਾਂ ਦਾ ਬਹੁਤ ਵਿਜ਼ਨ ਆ ਤੇ ਸਿੰਪਲ ਆ, ਆਮ ਆ। ਇੱਕ ਆਮ ਸੜਕ ਤੇ ਜਾਂਦਾ ਸੀਐਮ ਸਾਹਿਬ ਦਾ ਕਾਫਲਾ, ਉਹਨੂੰ ਇੱਕ ਔਰਤ ਨਰੇਗਾ ਦੀ ਦਾਤੀ ਖੜੀ ਕਰਕੇ ਰੋਕ ਸਕਦੀ ਆ। ਐਸਾ ਕਦੀ ਮੁੱਖ ਮੰਤਰੀ ਪੰਜਾਬ 'ਚ ਹੋਇਆ ਸੀ? ਨਹੀਂ। ਆਮ ਬੰਦਾ ਉਹਨਾਂ ਨੂੰ ਰੋਕ ਸਕਦਾ ਹੈ।
ਬਹੁਤ ਸਾਰੇ ਉਹਨਾਂ ਦੇ ਕੰਮ ਆ ਜਿਹੜੇ ਦੱਸੇ ਜਾ ਸਕਦੇ ਆ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸੰਦੀਪ ਪਾਠਕ ਜੀ ਦਾ, ਸਾਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।